Good morning ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਹੋਣਗੇ ਠੀਕ ਠਾਕ ਤੇ ਆਪਾਂ ਵੀ ਹੈਗੇ ਚੜ੍ਹਦੀ ਕਲਾ 'ਚ। ਤੇ ਅੱਜ ਦੀ ਗੁੱਡ ਮਾਰਨਿੰਗ ਦਾ ਵੀ ਪਹਿਲਾ ਬਲੌਗ ਤੁਹਾਡੇ ਨਾਲ ਸਟਾਰਟ ਕਰਨ ਲੱਗਿਆ ਤੇ ਉਹ ਵੀ ਕਰਨ ਲੱਗਿਆ ਸਿੱਧਾ ਕੈਲਗਰੀ ਤੋਂ। ਬਾਈ Snow ਹੀ Snow ਹੋ ਗਈ ਆ। ਰਾਤ ਇੰਨੀ ਜ਼ਿਆਦਾ Snow ਪਈ ਜਾਂਦੀ, ਰਾਤ ਦੀ ਹੁਣ ਤੱਕ ਪਈ ਜਾਂਦੀ ਆ ਤੇ ਮਾਹੌਲ ਪੂਰਾ ਕਹਿੰਦੇ ਠੰਡਾ ਠੰਡਾ ਹੋ ਗਿਆ। ਤੇ ਆਪਾਂ ਕਰਨੀ ਆ ਗੱਡੀ ਸਟਾਰਟ, ਸਟਾਰਟ ਕਰਕੇ ਨਾਲ ਦੀ ਨਾਲ ਇਹਨੂੰ ਕਰ ਦਈਏ ਹੁਣ ਆਪਾਂ ਸਾਫ਼। ਦਸਤਾਨੇ ਹੈ ਯਾਰ ਮੇਰੇ ਕੋਲੇ, ਬਾਈ ਤੋਂ ਲੈ ਕੇ ਆਵਾਂ, ਦਸਤਾਨੇ ਦੀ ਲੋੜ ਪੈਣੀ ਆ ਹੁਣ, ਦਸਤਾਨੇ ਲੈ ਕੇ ਆਇਆ ਕਰੀਏ। ਦੇਸੀ ਜੁਗਾੜ ਹੀ ਲੱਗਾ, ਝਾੜੂ ਮਾਰੀ ਜਾਂਦਾ। ਆਪਣੇ ਕੋਲੇ ਬਾ ਬੁਰਸ਼ ਲਿਆਂਦਾ ਵਾ, ਇੱਥੋਂ ਡਿੱਗੂਗੀ, ਇਹਨੂੰ ਕਰਨਾ ਪੈਣਾ ਸਾਫ਼। ਜਦੋਂ ਬਾਰੀ ਖੋਲ੍ਹਣੀ ਨਾ, Snow ਡਿੱਗੂਗੀ। ਆਏ ਆਏ ਕਰਕੇ ਹੁਣ ਵਿੱਚ ਨਹੀਂ Snow ਡਿੱਗਦੀ। ਇਹ ਵੀ Snow 'ਚ ਰਹਿ ਰਹਿ ਕੇ ਟ੍ਰਿਕ ਪਤਾ ਲੱਗ ਗਏ। ਪਹਿਲੀ ਵਾਰ ਆਏ ਸੀ ਇਹ, ਬਾਰੀ ਖੋਲ੍ਹੀ ਨਾਲ ਹੀ Snow ਵਿੱਚ ਚੱਕ, ਠਰ ਗਏ ਹੱਥ ਪਹਿਲਾਂ ਹੀ। ਇੱਕ ਜੋਬ ਬਈ ਆਪਣੀ ਨਿਬੜ ਗਈ, ਇੱਥੇ ਗੱਡੀ ਸਾਫ਼ ਕੀਤੀ ਹੈ, ਜਾ ਕੇ ਯਾਰਡ ਦੇ ਵਿੱਚ ਆਪਾਂ ਨੂੰ ਕਰਨਾ ਪੈਣਾ ਹੁਣ ਟਰੱਕ ਸਾਫ਼। ਸਟਰੀਟਾਂ ਸਾਫ਼ ਕਰਨ ਤਾਂ ਆਏ ਨਹੀਂ ਹੈਗੇ, ਪਰ ਵੱਡੇ ਦਿਨ ਆਉਣਗੇ, ਸਟਰੀਟਾਂ ਸਾਫ਼ ਹੋ ਗਈਆਂ ਨਾ, ਮੁੜ ਕੇ ਥੋੜ੍ਹਾ ਜਿਹਾ ਗੱਡੀ ਬਸ ਇੱਥੋਂ ਨਿਕਲ ਜੇ ਆਪਣੀ। ਬਾਕੀ ਯਾਰਡ 'ਚ ਜਾ ਕੇ ਦੇਖਾਂਗੇ ਕੀ ਹਾਲਾਤ ਹੈਗੇ ਯਾਰਡ ਦੇ। ਤਾਂ ਮੌਸਮ ਰਾਤ ਸਟਾਰਮ ਬਾਈ ਦੱਸਿਆ ਸੀ, ਰਾਤ ਵੀ Snow ਪਈ ਜਾਂਦੀ ਹੈ ਤੇ ਰਾਤ ਨੂੰ ਸਮਝ ਲਓ ਹੁਣ ਥੋੜ੍ਹੀ ਥੋੜ੍ਹੀ ਜਿਹੀ ਘਟ ਗਈ ਆ ਤੇ ਪਰ ਕੰਮ ਚੱਲ ਵੀ ਜਾਂਦਾ। ਲਓ ਵੀ ਮਿੱਤਰੋ, ਕੇਰਾਂ ਚੱਲ ਪਿਆ ਹੁਣ ਯਾਰਡ ਵਾਲੇ ਪਾਸੇ ਨੂੰ ਤੇ ਜਾ ਕੇ ਹੁਣ ਟਰੱਕਾਂ ਦਾ ਹਾਲ ਦੇਣਾ ਕੀ ਆ। ਪਹਿਲਾਂ ਗੱਡੀਆਂ ਸਾਫ਼ ਕੀਤੀਆਂ, ਆ ਵੀ ਟਰੱਕ ਭਰਿਆ ਪਿਆ ਏ ਤੇ ਮਾਹੌਲ ਪੂਰਾ ਬਣਿਆ ਹੋਇਆ ਵਾ। ਤੇ ਅੱਜ ਦਾ ਆਪਣਾ ਸਟੇਟਸ ਹੈਗਾ ਜੀ, ਆਪਣਾ ਕੰਮ ਕੀ ਕਰਨਾ ਹੈਗਾ, ਅੱਜ ਆਪਾਂ ਚੱਕਣਾ ਹੈਗਾ ਲੋਡ। ਆ ਵੀ ਬਾਈ ਹੁਣੀ ਤੜਕ ਤੜਕੀ ਕਰੀ ਜਾਂਦੇ ਆ ਸਾਫ਼, ਲੈ ਕੇ ਸ਼ਵਲਾਂ ਹੋ ਗਏ ਦਾਲੇ, ਆਪਦੇ ਆਪਦੇ ਡਰਾਈਵਰ ਲੱਗੇ ਹੋਏ ਆ ਸਾਫ਼ ਕਰਨ। ਅੱਜ ਫਿਰ ਆਪਾਂ ਚੱਕਣਾ ਹੈਗਾ ਯਾਰਡ 'ਚ ਚੱਲਿਆ ਹੁਣ, ਯਾਰਡ 'ਚ ਜਾ ਕੇ ਕਰਕੇ ਟਰੱਕ ਗਰਮ ਗੁਰਮ ਮੁੜ ਕੇ ਆਪਾਂ ਚੱਕਣਾ ਹੈਗਾ ਲੋਡ। ਦਸ ਵਜੇ ਦੀ ਆਪਣੀ ਅਪਾਇੰਟਮੈਂਟ ਆ, ਐਮਾਜ਼ੋਨ ਦਾ ਲੋਡ ਆ ਮੈਨੂੰ ਲੱਗਦਾ। ਤੇ ਬਾਕੀ ਦੇਖਦੇ ਆ ਜਿੱਦਾਂ ਵੀ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਦੇਖ ਲਓ ਬਾਈ ਮਾਹੌਲ ਪੂਰਾ ਇੱਕ ਨੰਬਰ ਆ, ਬੜਾ ਸੀਸਾ ਕਰਦਾ ਮੈਂ ਥੱਲੇ। ਤੇ ਵੈਸੇ ਨਾ ਇਹਦੇ Snow ਟਾਇਰ ਪਵਾਏ ਕਰਕੇ ਤੇ ਤੁਰੀ ਜਾਂਦੀ ਆ, ਤੇ ਜੇ ਨਾ ਟਾਇਰ ਹੁੰਦੇ ਆਪਾਂ ਦੂਜੀ ਗੱਡੀ ਦੇ ਵੀ ਪਵਾਏ ਸੀਗੇ, ਕਿਉਂਕਿ ਇਹਦੇ ਵਿੱਚ ਬਈ ਹੁਣ ਆਪਾਂ ਨੂੰ Snow ਟਾਇਰਾਂ ਦੀ ਲੋੜ ਪੈਣ ਵੀ ਪੈਣੀ ਆ। ਇਦੋਂ ਬਿਨਾਂ ਹੁਣ ਕੋਈ ਆਪਣਾ ਕਹਿ ਲਓ ਵੀ ਕੰਮ ਲੋਟ ਨਹੀਂ ਹੈਗਾ। ਤੇ ਸਾਰੇ ਘਰ ਘੁਰ ਭਰੇ ਪਏ ਆ ਦੇਖੋ। ਹੁਣ ਆਪਾਂ ਇੱਥੋਂ ਬਸ ਨਿਕਲ ਜਾਣਾ ਤੇ ਨਿਕਲ ਕੇ ਯਾਰਡ ਦੇ ਵਿੱਚ ਮੈਨੂੰ ਥੋੜ੍ਹਾ ਡਰ ਹੈਗਾ ਵੀ ਯਾਰਡ ਕਲੀਨ ਕੀਤੀ ਹੋਵੇ ਤੇ ਯਾਰਡ ਦੇ ਵਿੱਚ ਕਈ ਵਾਰ ਚੱਕਰ ਚੱਲ ਜਾਣਾ ਫਿਰ, ਨਹੀਂ ਤਾਂ। ਬਾਕੀ ਦੇਖਦੇ ਆ। ਉੱਥੇ ਟਾਈਮ ਹੋ ਗਿਆ ਜੀ, ਵੱਜ ਚੁੱਕੇ ਆ ਪੌਣੇ ਨੌ ਤੇ ਦਸ ਵਜੇ ਦੀ ਆਪਣੀ ਅਪਾਇੰਟਮੈਂਟ ਆ ਤੇ ਆਪਾਂ ਨੂੰ ਸਾਢੇ ਨੌ ਨੂੰ have to ਨਿਕਲਣਾ ਪੈਣਾ ਹੀ ਆ ਯਾਰਡ ਦੇ ਵਿੱਚੋਂ, ਫੇਰ ਹੀ ਦਸ ਵਜੇ ਤੱਕ ਪਹੁੰਚਿਆ ਜਾਣਾ। ਤੇ ਸਾਰੇ ਲੱਗੇ ਪਿਆ ਵੀ ਸਵਲਾਂ ਲੈ ਲੂ ਕੇ ਸਾਫ਼ ਸਫਾਈਆ ਕਰਨ, ਮੁੜ ਕੇ ਕਿਉਂਕਿ ਕੰਮਾਂ ਕਾਰਾਂ ਤੇ ਉੱਠ ਜਾਣਾ। ਪਰ Snow ਅੱਜ ਦੱਸੀ ਹੋਈ ਆ ਦੋ ਤਿੰਨ ਵਜੇ ਤੱਕ ਪੈਣੀ ਆ, ਪਰ ਉਦੋਂ ਤੱਕ ਮੈਨੂੰ ਲੱਗਦਾ ਵੀ ਸ਼ਾਇਦ ਫੇਰ ਫੇਰ ਡਰਾਈਵਰ ਢਕੇ ਜਾਣੇ ਆ। ਤੇ ਆਪਣਾ ਵੀ ਕਿਹਾ ਹੈਗਾ ਡੈਡੀ ਹੁਣਾਂ ਨੂੰ ਦੋ ਤਿੰਨ ਵਜੇ ਜਾ ਕੇ ਆਪਦਾ ਸਾਫ਼ ਕਰਿਓ, ਨਹੀਂ ਤਾਂ ਨਾ ਹੀ ਪਈ ਜਾਣੀ ਆ, ਨਾਲ ਦੀ ਨਾਲ ਦੁਬਾਰਾ ਫੇਰ ਭਰ ਜਾਣੇ ਆ। ਮਾਹੌਲ ਕਹਿੰਦੇ ਪੂਰਾ ਇੱਕ ਨੰਬਰ ਹੋਇਆ ਪਿਆ ਯਾਰਡ ਦੇ ਵਿੱਚ। ਪਹਿਲਾਂ ਗੱਡੀ ਸਾਫ਼ ਕਰਕੇ ਆਂਦੀ ਆ, ਹੁਣ ਕਰਾਂਗੇ ਬਾਈ ਆਪਾਂ ਟਰੱਕ। ਟਰੱਕ ਵੀ ਫੁੱਲ ਜਮਾ ਭਰਿਆ ਪਿਆ। ਕੇਰਾ ਹੁਣ ਸਾਰਾ ਸਾਫ਼ ਸਫਾਈਆ ਕਰਕੇ ਮੁੜ ਕੇ ਮਾਰਦੇ ਆ ਸੈਲਫ। ਤੇ ਟ੍ਰੇਲਰ ਵੀ ਯਾਰ ਹੁੱਕ ਕਰਨ ਵਾਲਾ ਹੈਗਾ। ਪੂਰਾ ਸਟਾਰਮ ਆ ਯਾਰ, ਰਾਤ ਦੀ Snow ਪਈ ਜਾਂਦੀ ਆ ਤੇ ਸਾਰਾ ਭਰਿਆ ਪਿਆ ਏ। ਓਏ ਉਦਣ ਮੈਂ ਟ੍ਰੇਲਰ ਕਿਤੇ ਹੁੱਕ ਹੀ ਕਰ ਜਾਂਦਾ ਯਾਰ, ਚੱਲ ਕੋਈ ਨਾ। ਲੈ ਵੀ ਰਾਣੀ ਸੁੰਦਰਾ, ਲੈ ਤੂੰ ਕਰ ਇੱਥੇ ਰੈਸਟ ਤੇ ਆਪਾਂ ਮਾੜਾ ਜਿਹਾ ਕਰ ਲਈਏ ਉਧਰ ਸੈਟਿੰਗ ਵੈਟਿੰਗ। ਤੇ ਆਪਾਂ ਚੱਲਣਾ ਹੈਗਾ ਯਾਰ ਲੋਡ ਚੱਕਣ ਹੈ, ਹੋ ਥੋੜਾ ਲੇਟ ਹੀ ਗਿਆ ਪਰ ਕੋਈ ਗੱਲ ਨਹੀਂ, ਕਿਉਂਕਿ ਵੈਦਰ ਬਹੁਤ ਜ਼ਿਆਦਾ ਮਾੜਾ ਹੈਗਾ। ਤੇ ਬਾਕੀ ਹੁਣ ਆਪਾਂ ਟ੍ਰੇਲਰ ਇੱਕ ਵਾਰੀ ਹੁੱਕ ਕਰ ਲਈਏ, ਹੁੱਕ ਕਰਕੇ ਯਾਰਡ ਦੇ ਵਿੱਚੋਂ ਨਿਕਲ ਜੀਏ, ਕਿਉਂਕਿ ਖਾਲੀ ਟ੍ਰੇਲਰ ਹੈ, ਕਈ ਵਾਰ ਨਿਕਲਦਾ ਨਹੀਂ ਹੈਗਾ। ਮੁੜ ਕੇ ਤੁਰੇ ਚੱਲਾਂਗੇ ਹੌਲੀ ਹੌਲੀ। ਮਾੜਾ ਦੇਖੋ ਮਾੜਾ ਮਾਹੌਲ, ਮਾਹੌਲ ਇੱਕ ਨੰਬਰ ਬਣ ਗਿਆ ਕਹਿੰਦੇ ਬਾਬਿਓ। ਆਜੋ ਕੇਰਾਂ ਮਾੜਾ ਇਹਨੂੰ ਹੁੱਕ ਕਰਕੇ ਤੇਰਾ ਯਾਰਡ ਚੋਂ ਨਿਕਲਦੇ ਲੈ ਕੇ ਬਾਬੇ ਦਾ ਨਾਂ। ਲੈ ਵੀ ਯਾਰਡ ਦੇ ਵਿੱਚੋਂ ਤਾਂ ਆਪਾਂ ਟਰੱਕ ਔਖੇ ਸੌਖਿਆਂ ਨੇ ਕੱਢ ਲਿਆਂਦਾ ਤੇ ਆ ਗਿਆ ਹੁਣ ਆਪਾਂ ਡਿਲੀਵਰੀ ਵਾਲੀ ਲੋਕੇਸ਼ਨ ਤੇ। ਤੇ ਪਰ ਰਾਹਾਂ ਦੇ ਵਿੱਚ ਇਹਦਾ ਬੁਰਾ ਹਾਲ ਹੀ ਆ, ਨਾ ਕੋਈ ਕੁਛ ਦਿਖਦਾ ਨਾ ਵਾਸਤਾ। ਬਾਈ ਚੱਲਿਆ ਲੋਡ ਚੱਕ ਕੇ, ਆਪਾਂ ਵੀ ਇੱਧਰ ਹੀ ਮੁੜਨਾ। ਲਓ ਜੀ ਐਂਟਰੀ ਗਈ ਆਪਾਂ ਨੂੰ ਮਿਲ ਤੇ ਡੋਰ ਨੰਬਰ ਕਹਿੰਦੇ ਦੋ ਸੌ ਉਨਤਾਲੀ ਲੱਭਣਾ ਪੈਣਾ, ਚਾਹੇ ਲਾਈਵ ਲੋਡਿੰਗ ਹੋਊਗੀ ਜਾਂ ਫਿਰ ਆਪਾਂ ਨੂੰ ਇੱਧਰ ਟ੍ਰੇਲਰ ਡ੍ਰੌਪ ਕਰਨਾ ਪੈਣਾ, ਚੈੱਕ ਕਰਨਾ ਪੈਣਾ ਕਿੱਧਰਲੇ ਪਾਸੇ। ਦੋ ਸੌ ਬਾਰਾਂ ਮੈਨੂੰ ਲੱਗਦਾ ਟ੍ਰੇਲਰ ਹੀ ਡ੍ਰੌਪ ਹੀ ਕਰਨਾ ਪੈਣਾ, ਇੱਧਰਲੀ ਸਾਈਡ ਤੇ ਨਾ ਆਪਾਂ ਨੂੰ ਮਿਲੂਗਾ ਦੋ ਸੌ ਉਨਤਾਲੀ ਨੰਬਰ। ਅੱਜ ਤਾਂ ਇਹ ਲੱਗਦਾ ਜੀ ਇੱਥੇ ਕੋਈ ਹੈ ਹੀ ਨਹੀਂ ਹੈਗਾ ਕੰਮ ਕਰਨ ਵਾਲਾ। ਬਾਈ ਹੁਣੀ ਸ਼ੰਟਰ ਵਾਲੇ ਵੀ ਟਰੱਕ ਸਾਈਡ ਤੇ ਲਾ ਕੇ ਖੜਾਏ ਹੋਏ ਆ। ਮੈਂ ਹੁਣ ਯਾਰ ਦਫ਼ਤਰ 'ਚ ਪੁੱਛਣ ਚੱਲਿਆ, ਟਰੱਕ ਆਪਾਂ ਉਹ ਲਾਤਾ, ਹੁਣ ਪਤਾ ਨਹੀਂ ਕੋਈ ਬੰਦਾ, ਪਤਾ ਨਹੀਂ ਅੱਗੇ ਤਾਂ ਹੁੱਕ ਕਰਾ ਲੈਂਦੇ, ਮੈਨੂੰ ਕੁਛ ਦੱਸਿਆ ਨਹੀਂ ਹੈਗਾ, ਤਾਂ ਕਰਕੇ ਮੈਂ ਕਿਹਾ ਅੰਦਰ ਚੱਲ ਕੇ ਆਉਣੇ ਆ, ਜੇ ਕੁਛ ਮਾੜੀ ਮੋਟੀ ਗੱਲ ਪੱਲੇ ਪਾ ਦੇਣ ਤਾਂ। ਅੰਦਰ ਗੇੜੇ ਗੂੜੇ ਕੱਢਿਆਂ ਦੇ ਬਾਈ ਕੋਈ ਬੰਦਾ ਨਹੀਂ ਮਿਲਿਆ ਹੈਗਾ। ਹੁਣ ਕੰਪਨੀ ਨੂੰ ਕਾਲ ਕੀਤੀ ਆ, ਦੇਖਦੇ ਆ ਹੁਣ ਕੀ ਕਹਿੰਦੇ ਹੈਗੇ ਆ। ਤੇ ਮੈਨੂੰ ਆਇਆ ਚੱਲ ਮਾੜਾ ਮੋਟਾ ਹੁਣ ਪਤਾ ਲੱਗ ਜੇ ਵੀ ਕੋਈ ਲੋਡ ਕਰਨ ਆਊਗਾ, ਹੋਰ ਨਾ ਕਿਤੇ ਆਥਣ ਤੱਕ ਇੱਥੇ ਖੜੇ ਰਹੀਏ, ਕੀ ਹਿਸਾਬ ਕਿਤਾਬ ਆ। ਚੱਲ ਓਏ ਬਹੁਤ ਦਮ ਲੈ ਲਿਆ, ਚੱਲ ਗਏ ਕੇਰਾਂ ਹੁਣ ਸਿੱਧਾ। ਟ੍ਰੇਲਰ ਬਾਈ ਆਪਣਾ ਲੋਡ ਹੋ ਗਿਆ, ਬੱਤੀ ਹੋ ਗਈ ਹਰੀ, ਤੇ ਪੇਪਰ ਵਰਕ ਵੀ ਆਪਾਂ ਲਿਆਂਦਾ ਹੈਗਾ ਅੰਦਰੋਂ, ਤੇ ਨਾਲ ਆਪਾਂ ਨੂੰ ਉਹਨਾਂ ਨੇ ਦਿੱਤੀ ਹੈਗੀ ਸੀਲ ਆਹ, ਤੇ ਇਹ ਲਾਉਣਗੇ ਆਪਣੇ ਹੁਣ ਸੀਲ। ਤੇ ਕੇਰਾਂ ਆਪਾਂ ਕਰਕੇ ਸਟਾਰਟ ਹੁਣ ਟਰੱਕ। ਉਹ ਵਾਹਿਗੁਰੂ, ਖੜਿਆਂ ਨੂੰ ਬਹੁਤ ਟਾਈਮ ਹੋ ਗਿਆ, ਲਾਈ ਦਿੱਤੇ ਢਾਈ ਤਿੰਨ ਘੰਟੇ ਇਹਨਾਂ ਨੇ। ਤੇ ਟ੍ਰੇਲਰ ਕਰਦੇ ਆ ਜੋ ਹੁੱਕ, ਹੁੱਕ ਕਰਕੇ ਚੱਲਾਂਗੇ ਵੀ ਸਿੱਧਾ ਫਿਰ ਆਪਾਂ ਸਰੀ ਵਾਲੇ ਪਾਸੇ ਨੂੰ। ਟ੍ਰੇਲਰ ਦੇਖਦੇ ਆ ਕਿੰਨਾ ਕੁ ਲੋਡ, ਮੈਨੂੰ ਲੱਗਦਾ ਜ਼ਿਆਦਾ ਭਾਰਾ ਤਾਂ ਨਹੀਂ ਹੈਗਾ। ਬਾਕੀ ਦੇਖਦੇ ਆ ਅੰਦਰ ਜਾ ਕੇ ਆਪਾਂ ਸੀਲ ਇਹਨਾਂ ਤੋਂ ਲਵਾਉਣੀ ਆ, ਕਾਹਦਾ ਲੋਡ ਹੈਗਾ। ਚੱਕਿਆ ਆਪਾਂ ਐਮਾਜ਼ੋਨ ਚੋਂ ਤੇ ਪਰ ਹੈ ਬਈ ਇਹਨਾਂ ਦਾ ਕੋਈ ਗਾਰਬੇਜ ਵਾਲਾ ਸਿਸਟਮ ਆ ਪਾਇਆ ਵਾ ਇਹਨਾਂ ਦਾ ਜੁਗਾੜਮੈਂਟ ਕੋਈ ਨਾ ਕੋਈ।
ਚੱਲਦੇ ਚੱਲਦੇ ਪਹੁੰਚ ਗਏ ਮਿੱਤਰੋ ਆਪਾਂ ਸਿੱਧਾ ਜੀ ਬੈਂਫ ਵਾਲੇ ਏਰੀਏ 'ਚ ਤੁਰੇ ਜਾਂਦੇ ਆ ਤੇ ਪਰ ਟੈਂਪਰੇਚਰ ਜ਼ਿਆਦਾ ਡਾਊਨ ਕਰਕੇ ਨਾ ਮਾਈਨਸ ਤਿੰਨ ਡਿਗਰੀ ਚੱਲਦਾ ਪਿਆ ਤੇ ਰੋਡ ਦੇ ਉੱਤੇ ਇਦਾਂ ਲੱਗਦਾ ਜਿੱਦਾਂ ਬਲੈਕ ਆਈਸ ਬਣਨ ਦੇ ਚਾਂਸ ਹੈਗੇ ਆ, ਤਾਂ ਕਰਕੇ ਆਪਾਂ ਹੌਲੀ ਹੌਲੀ ਤੁਰੇ ਜਾਂਦੇ ਆ। ਤੇ ਅੱਜ ਵਾਲਾ ਆਪਾਂ ਲੋਡ ਜਿਹੜਾ ਲੈ ਕੇ ਚੱਲੇ ਆ ਇਹ ਬਾਈ ਦੇਖਾਂਗੇ, ਜੇ ਆਪਣਾ ਸਰੀ ਪਹੁੰਚ ਗਿਆ ਤਾਂ ਠੀਕ ਆ, ਕਿਉਂਕਿ ਬੁੱਕ ਆਪਾਂ ਨੂੰ ਲੋਡ ਕਰਨ ਨੂੰ ਟਾਈਮ ਬਹੁਤ ਲੱਗਦਾ ਤੇ ਬੁੱਕ ਆਪਣੀ ਥੋੜੀ ਜਿਹੀ ਖਰਾਬ ਵੀ ਹੈਗੀ ਆ। ਬਾਕੀ ਦੇਖਾਂਗੇ ਜੇ ਪਹੁੰਚਿਆ ਗਿਆ ਤਾਂ ਵੀ ਠੀਕ ਆ, ਨਹੀਂ ਫਿਰ ਆਪਾਂ ਪਿੱਛੇ ਖੜ ਜਾਣਾ ਤੇ ਕੱਲ੍ਹ ਨੂੰ ਇਹਦਾ ਲੋਡ ਦਾ ਪਤਾ ਲੱਗੂ ਵੀ ਆਪਾਂ ਤਾਂ ਲਵਾਉਂਦੇ ਆ ਜਾਂ ਨਹੀਂ ਲਵਾਉਂਦੇ, ਕਿਉਂਕਿ ਅਗਲਾ ਗੇੜਾ ਆਪਾਂ ਲੈ ਕੇ ਜਾਣਾ ਹੈਗਾ ਵਿਨੀਪੈਗ ਦਾ। ਤੇ ਬਾਕੀ ਤੁਸੀਂ ਵੀ ਬਾਈ ਚੈਨਲ ਆਪਣਾ ਸਬਸਕ੍ਰਾਈਬ ਵਾਲਾ ਕੰਮ ਨੂੰ ਖਿੱਚ ਕੇ ਰੱਖੋ, ਇੱਕ ਹਾਈਪ ਵਾਲਾ ਬਟਨ ਹੁੰਦਾ ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਉਹਦੇ ਨਾਲ ਵੀਡੀਓ ਹਾਈਪ ਦੇ ਵਿੱਚ ਜਾਂਦੀ ਆ। ਤੇ ਲਾਈਕ ਤੇ ਕਮੈਂਟ, ਚਾਹੇ ਛੋਟਾ ਜਿਹਾ ਕਮੈਂਟ ਕਰ ਦਿਆ ਕਰੋ, ਲਾਈਕ ਤੇ ਚਾਹੇ ਅੰਗੂਠਾ ਹੀ ਮਾਰ ਦਿਓ, ਇੰਨੇ ਹੀ ਬਹੁਤ ਆ। ਉਹਦੇ ਨਾਲ ਕੀ ਆ ਫਿਰ ਵੀਡੀਓ ਟ੍ਰੈਂਡਿੰਗ 'ਚ ਆਉਂਦੀ ਆ। ਤੇ ਇੰਨੀ ਕੁ ਵਾਰ ਰਿਕੁਐਸਟ ਆ ਜੇ ਤੁਹਾਡੇ ਵਾਸਤੇ ਸਾਰੇ ਦਿਨ ਦਾ ਨਿਚੋੜ ਕੱਢ ਕੇ, ਜਿੱਦਾਂ ਮੈਂ ਪਿਛਲੇ ਬਲੌਗ 'ਚ ਵੀ ਕਿਹਾ ਸੀ ਤੁਹਾਡੇ ਵਾਸਤੇ ਲੈ ਕੇ ਆਉਣੇ ਆ ਪੰਦਰਾਂ ਵੀਹ ਮਿੰਟਾਂ ਦੀ ਵੀਡੀਓ ਸਾਰਾ ਦਿਨ ਲਾ ਕੇ, ਤਾਂ ਸਿਰਫ ਤੁਸੀਂ ਆਪਦੀ ਜ਼ਿੰਦਗੀ ਦੇ ਸਿਰਫ ਤੀਹ ਸਕਿੰਟ ਕੱਢ ਕੇ ਤੇ ਬਸ ਲਾਈਕ ਕਰਨਾ ਤੇ ਇੱਕ ਕਮੈਂਟ ਕਰਨਾ ਬਸ, ਤੇ ਇੱਕ ਹਾਈਪ ਵਾਲਾ ਜਿਹੜਾ ਬਟਨ ਹੈਗਾ ਉਹਨੂੰ ਪ੍ਰੈਸ ਕਰਨਾ, ਹੋਰ ਕੁਛ ਨਹੀਂ ਬਾਈ ਤੁਸੀਂ ਕਰਨਾ। ਤੇ ਬਲੈਕ ਆਈਸ ਵਾਲਾ ਮਾਹੌਲ ਪੂਰਾ ਕਹਿੰਦੇ ਬਣਿਆ ਹੋਇਆ, ਦੇਖ ਕੇ ਜਾਣਾ ਪੈਣਾ ਰੋਡ ਤੇ। ਹੈ ਥੋੜਾ ਜਿਹਾ ਏਰੀਆ ਕਿਉਂਕਿ ਧੁੱਪ ਨਿਕਲਿਆ ਤੇ ਟੈਂਪਰੇਚਰ ਹੈਗਾ ਜੀ ਮਾਈਨਸ ਦੋ ਤੇ ਮਾਈਨਸ ਤਿੰਨ, ਤੇ ਇਹਦੇ ਵਿੱਚ ਥੋੜਾ ਜਿਹਾ ਖਤਰਾ ਹੀ ਰਹਿੰਦਾ ਫਿਰ ਬਲੈਕ ਆਈਸ ਦਾ। ਟ੍ਰੇਲਰ ਦੀ ਜੱਖਣਾ ਨਿਕਲੀ ਪਈ ਆ, Snow ਟੈਂਪਰੇਚਰ ਮਾਈਨਸ ਕਰਕੇ ਨਾਲ ਦੀ ਨਾਲ ਹੀ ਜੰਮੀ ਜਾਂਦਾ। ਪਰ ਹੁਣ ਠੀਕ ਆ ਯਾਰ, ਸੜਕਾਂ ਤੇ ਵਧੀਆ ਹੋ ਗਿਆ ਮਾਹੌਲ, ਲਾਈਟਾਂ ਸਾਰੀਆਂ ਜਗਦੀਆਂ, ਸੀਲ ਆਪਣੀ ਲੱਗੀ ਆ, ਤਾਂ ਵਾਲੀਆਂ ਲਾਈਟਾਂ ਵੀ ਜਗਦੀਆਂ, ਕਹਿੰਦੇ ਠੀਕ ਆ ਕੰਮ, ਓਕੇ ਰਿਪੋਰਟ ਆ। ਆਪਾਂ ਪਹੁੰਚ ਗਏ ਜੀ ਗੋਲਡਨ ਦੇ ਨੇੜੇ ਤੇੜੇ ਪਹੁੰਚ ਗਏ ਆ, ਬ੍ਰੇਕ ਚੈੱਕ ਕਰਕੇ ਹੁਣ ਆਪਾਂ ਜਾਵਾਂਗੇ ਸਿੱਧਾ ਸਰੀ ਵਾਲੇ ਪਾਸੇ ਨੂੰ। ਸਕੇਲ ਮੈਨੂੰ ਲੱਗਦਾ ਅੱਜ ਮੂਹਰੇ ਖੁੱਲੀ ਹੈਗੀ ਆ। ਆਹ ਟ੍ਰੇਲਰ ਦਾ ਦੇਖੋ ਕੀ ਹਾਲਾਤ ਹੋਏ ਪਏ ਆ। ਪਰ ਹੁਣ ਇੱਧਰ ਨੂੰ ਬੀਸੀ ਵਾਲੇ ਪਾਸੇ ਨੂੰ ਜਾਂਦੇ ਆ, ਇੱਧਰਲੇ ਪਾਸੇ ਨੂੰ ਵੈਦਰ ਵਧ ਗਈ ਹੋ ਜਾਣਾ, ਮਗਰ ਅਲਬਰਟਾ ਏਰੀਆ ਦੇ ਵਿੱਚ ਇਸ ਵਾਰ ਮਾੜਾ ਚੱਲ ਰਿਹਾ ਵੈਦਰ, ਤੇ ਟਰੱਕ ਵੀ ਧਵਾਉਣੇ ਆ ਯਾਰ ਹੁਣ। ਚੱਲਦੀ ਚੱਲਦੀ ਲਾਈਟ ਬੰਦ ਹੋ ਗਈ, ਖਣੀ Snow ਦਾ ਡਾਲਾ ਡੋਲਾ ਵੱਜਿਆ ਤੇ ਪਲੱਗ ਹੀ ਲਿਆ ਪਿਆ ਹੈਗਾ। ਲੈ ਵੀ ਹੁਣ ਪਲੱਗ ਲਾਦਾ ਤੇ ਲਾਈਟ ਆਪਣੀ ਜਗ ਪਈ ਆ। ਇਹ ਸਾਈਡ ਵਾਲੀ ਆਪਣੀ ਲਾਈਟ ਸੀਗੀ ਜਿਹੜੀ ਜਗਦੀ ਨਹੀਂ ਸੀਗੀ, ਬ੍ਰੇਕ ਚੈੱਕ ਤੇ ਰੁਕੇ ਸੀਗੇ, ਮੈਂ ਕਿਹਾ ਚੈੱਕ ਕਰਕੇ ਦੇਣੇ ਆ, ਚੈੱਕ ਕੀਤੀ ਤੇ ਮਗਰਲੇ ਪਾਸੇ ਪਲੱਗ ਹੀ ਲਿਆ ਪਿਆ ਸੀ। ਪਲੱਗ ਆਪਣਾ ਮਿੱਤਰੋ ਲੱਗ ਗਿਆ, ਕਰਕੇ ਟਾਇਰ ਟੂ ਚੈੱਕ ਮੁੜ ਕੇ ਚੱਲਦੇ ਆ। ਅੱਧੀ ਵਾਟ ਆਪਣੀ ਨਿਕਲ ਗਈ ਆ ਤੇ ਅੱਧੀ ਰਹਿ ਗਈ ਆ। ਆਏ ਸਰੀਰ ਜੁੜ ਗਿਆ ਓਏ।
ਇੱਧਰਲੇ ਪਾਸੇ ਵਾਲੇ ਦਾ ਸ਼ੀਸ਼ੇ ਕਰਤੇ ਸਾਫ਼ ਤੇ ਹੁਣ ਇੱਧਰਲੇ ਪਾਸੇ ਵਾਲਾ ਵੀ ਕਰ ਦਈਏ। ਗਾਰਾ ਗੂਰਾ ਰਾਹ ਦੇ ਵਿੱਚ ਇੰਨਾ ਬਣਿਆ ਪਿਆ ਨਾ Snow ਦਾ ਕਰਕੇ ਸਾਰੇ ਸ਼ੀਸ਼ੇ ਯਾਰ ਲਿਬੜੇ ਪਏ ਆ, ਲਾਈਟਾਂ ਵੱਜਦੀਆਂ ਕੇਰਾਂ ਆਪਾਂ ਇਹਨਾਂ ਨੂੰ ਸਾਫ਼ ਕਰ ਦਈਏ। ਤੇ ਤੇਲ ਵਾਲੀਆਂ ਗੰਨਾਂ ਵੀ ਆਪਣੀਆਂ ਚੱਲੀ ਜਾਂਦੀਆਂ ਤੇ ਟੈਂਕ ਆਪਣੇ ਭਰ ਜਾਣੇ ਆ ਪੰਜਾਂ ਸੱਤਾਂ ਮਿੰਟਾਂ ਤੱਕ। ਉਹ ਚੱਲੇ ਸੀਗੇ ਉਦੋਂ ਵੈਦਰ ਖਰਾਬ ਸੀਗਾ, ਪਰ ਰਾਹ ਦੇ ਵਿੱਚ ਆਪਾਂ ਨੂੰ ਠੀਕ ਮਿਲਿਆ, ਜ਼ਿਆਦਾ ਮਾੜਾ ਨਹੀਂ ਮਿਲਿਆ। ਹੁਣ ਆਪਾਂ ਨੂੰ ਰਾਹ ਦੇ ਵਿੱਚ ਕੋਕਾ ਹਿੱਲਾ ਪੈਣੀ ਆ, ਕੋਕਾ ਹਿੱਲਾ ਤੇ ਜਾ ਕੇ ਹੁਣ ਆਪਾਂ ਨੂੰ ਪਤਾ ਲੱਗੂ ਕਿੱਦਾਂ ਦਾ ਵੈਦਰ ਮਿਲਦਾ ਹੈਗਾ, ਕਿਉਂਕਿ ਮੈਂ ਰੇਡੀਓ ਤੇ ਆਵਾਜ਼ ਮਾਰੀ ਸੀਗੀ। ਲਓ ਜੀ, ਇੱਧਰਲਾ ਟੈਂਕ ਵੀ ਆਪਣਾ ਭਰ ਗਿਆ ਨਾਲ। ਹੁਣ ਆਪਾਂ ਉਹਦੇ ਕੋਲੋਂ ਪਵਾ ਲਈਏ ਡੈਫ, ਫੇਰ ਬਿਲਕੁਲ ready to go ਆ। Good morning ਜੀ, ਇੱਕ ਵਾਰ ਤੋਂ ਫਿਰ ਸੇਮ ਬਲੌਗ ਦੇ ਵਿੱਚ ਹੀ। ਕੱਲ ਆਪਾਂ ਆ ਗਏ ਸੀਗੇ ਬਾਈ ਜੀ ਯਾਰਡ ਦੇ ਵਿੱਚ ਆ ਗਏ ਸੀ, ਤੁਹਾਨੂੰ ਪਤਾ ਹੀ ਸੀਗਾ। ਰਾਤ ਆਪਾਂ ਆ ਕੇ ਟ੍ਰੇਲਰ ਇੱਥੇ ਕੀਤਾ ਹੈਗਾ ਡ੍ਰੌਪ ਤੇ ਲੋਡਰ ਟ੍ਰੇਲਰ ਆਪਾਂ ਨੂੰ ਮਿਲ ਗਿਆ। ਇਹ ਜਾਣਾ ਹੈਗਾ ਜੀ ਆਪਣਾ ਵਿਨੀਪੈਗ ਵਾਲੇ ਪਾਸੇ। ਤੇ ਤੜਕੇ ਦਾ ਟਾਈਮ ਹੋ ਚੁੱਕਿਆ ਜੀ, ਵੱਜ ਚੁੱਕਿਆ ਬੀਸੀ ਦੇ ਵਿੱਚ ਵੱਜ ਚੁੱਕਿਆ ਸਵਾ ਅੱਠ। ਤੇ ਬਸ ਆਪਾਂ ਤੁਰਦੇ ਇੱਥੋਂ ਦਸਾਂ ਪੰਦਰਾਂ ਮਿੰਟਾਂ ਤੱਕ। ਤੇ ਚਾਹ ਬਣਾਉਣੀ ਸੀਗੀ, ਪਰ ਚਾਹ ਦੀ ਕਿਰਪਾ ਹੋ ਗਈ ਆ। ਤੇ ਨਾਲ ਕਹਿੰਦੇ ਆ ਚੁੱਕੀਆਂ ਜੀ ਖੋਏ ਵਾਲੀਆਂ ਪਿੰਨੀਆਂ ਤੇ ਨਾਲ ਕਹਿੰਦੇ ਆ ਗਏ ਜੀ ਬ੍ਰੈਡ। ਤੇ ਬੁੱਕ ਹਜੇ ਬਸ ਚੱਲਣ ਵਾਲੀ ਗਈ ਆ। ਤੇ ਨਾਲ ਆ ਗਈ ਕਹਿੰਦੇ ਜੀ ਚਾਹ। ਚਾਹ ਯਾਰ ਮੈਂ ਕੱਪ ਸੱਚ ਮੋੜ ਹੀ ਦਿੰਦਾ ਹਨਾ, ਦਿਮਾਗ 'ਚ ਨਹੀਂ ਗੱਲ ਆਈ। ਚੱਲ ਗਾਂਹ ਵਾਲੇ ਗੇੜੇ ਮੋੜ ਦਾਂਗੇ, ਨਾਲੇ ਆਉਣ ਜਾਣ ਬਣਿਆ ਰਹਿੰਦਾ। ਤੇ ਨਾਲੇ ਬਾਈ ਜੀ Snow ਦੇ ਵਿੱਚ, ਕਿਉਂਕਿ ਕੈਲਗਰੀ ਪਿਛਲੇ ਗੇੜੇ ਤੁਹਾਨੂੰ ਪਤਾ ਹੀ ਆ ਕਿੰਨੀ Snow ਪਈ ਆ, ਤੇ ਉਹਦਾ ਕਰਕੇ ਹੁਣ ਫਿਰ ਆਹ ਸ਼ਵਲ ਲੈ ਕੇ ਆਂਦੀ ਆ। ਇਹਦੀ ਆਪਾਂ ਨੂੰ ਲੋੜ ਪਿਆ ਕਰਨੀ ਆ ਯਾਰਡ ਦੇ ਵਿੱਚ Snow ਸਨੂ ਪਾਸੇ ਕਰਨ ਨੂੰ, ਕਈ ਵਾਰ ਟਾਇਰਾਂ ਟੂਰਾਂ ਮੂਹਰੇ ਲੱਗ ਲੱਗ ਜਾਂਦੀ ਆ ਤੇ ਇਹਨੇ ਬਹੁਤ ਕੰਮ ਆਉਣਾ। ਇਹ ਹੁਣ ਮੈਂ ਉੱਥੋਂ ਯਾਰਡ ਦੇ ਵਿੱਚ ਚੱਕ ਕੇ ਲੈ ਕੇ ਆਂਦਾ। ਤੇ ਆਹ ਸਮਾਨ ਆਪਾਂ ਲੈ ਕੇ ਜਾਣਾ ਹੈਗਾ ਕੈਲਗਰੀ। ਇਹ ਥੋੜ੍ਹਾ ਜਿਹਾ ਸਮਾਨ ਮੰਗਾਇਆ ਸੀ, ਉੱਥੋਂ ਮਿਲਿਆ ਨਹੀਂ ਸੀਗਾ, ਤੇ ਇਹ ਹੁਣ ਆਪਾਂ ਫੜ ਕੇ ਨਾਲੇ ਆਪਾਂ ਨੂੰ ਚਾਹ ਆ ਗਈ ਆ। ਤੇ ਬਾਅਦ ਥੋੜ੍ਹੇ ਟਾਈਮ ਤੱਕ ਆਪਾਂ ਤੁਰਦੇ ਆ। ਓਨਾ ਟਾਈਮ ਤੁਸੀਂ ਵੀ ਆਪਣਾ ਚੈਨਲ ਕਰੋ ਜਰੂਰ ਸਬਸਕ੍ਰਾਈਬ, ਤਾਂ ਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਓਨਾ ਟਾਈਮ ਆਪਾਂ ਪੀਂਦੇ ਹਾਂ ਚਾਹ। ਤੇ ਰਾਤ ਦੀ ਗੱਲ ਕਰੀਏ, ਰਾਤ ਆਪਾਂ ਨੂੰ ਵੈਦਰ ਬਹੁਤ ਵਧੀਆ ਮਿਲਿਆ। ਬਾਅਦ ਦੇ ਵਿੱਚ ਕੈਲਗਰੀ ਹਜੇ ਉਧਰ ਮਾੜਾ ਸੀਗਾ, ਉਦੋਂ ਬਾਅਦ ਪਰ ਵੈਦਰ ਵਧੀਆ ਹੋ ਗਿਆ। ਤੇ ਬਾਕੀ ਤੁਰਦੇ ਆ ਬਸ ਦਸਾਂ ਪੰਦਰਾਂ ਮਿੰਟਾਂ ਤੱਕ ਤੁਰਦੇ ਆ, ਫਿਰ ਕਰਦੇ ਆ ਗੱਲਬਾਤ। ਤੇ ਕੈਲਗਰੀ ਦੇ ਵਿੱਚ ਕਹਿੰਦੇ ਪੈ ਰਿਹਾ ਜੀ ਮੀਂਹ, ਉਹ ਹੋ ਗਿਆ ਕਹਿੰਦੇ ਕਾਫੀ ਦਿਨ ਹੀ ਹੋ ਗਏ, ਰਾਤ ਕਾਫੀ ਮੀਂਹ ਪਿਆ, ਹੁਣ ਥੋੜ੍ਹਾ ਜਿਹਾ ਘਟਿਆ ਹੈਗਾ ਏ। ਇੱਥੇ ਜ਼ਿਆਦਾ ਮੀਂਹ ਪੈਂਦਾ ਪਹਾੜੀ ਏਰੀਆ ਕਰਕੇ, ਜਿੱਦਾਂ ਮੈਂ ਤੁਹਾਨੂੰ ਦੱਸਦੀ ਰਹਿੰਦਾ ਹਰ ਇੱਕ ਵਲੌਗ ਦੇ ਵਿੱਚ। ਤੇ ਬਾਕੀ ਵਲੌਗ ਬਈ ਆਪਣੇ ਹੁਣ ਆਉਂਦੇ ਰਹਿਣਗੇ, ਕਰਿਓ ਆਪਣਾ ਲਾਈਕ ਕਮੈਂਟ ਤੇ ਹਾਈਪ ਵਾਲਾ ਬਟਨ ਜ਼ਰੂਰ ਨੱਪਿਓ। ਆਜੋ ਫਿਰ, ਜਿਹਨੇ ਜਿਹਨੇ ਚਾਹ ਪੀਣੀ ਆਜੋ, ਫਿਰ ਚੱਲਦੇ ਆਂ ਵਿਨੀਪੈਗ ਵਾਲੇ ਪਾਸੇ ਨੂੰ। ਲਓ ਜੀ, ਟ੍ਰੈਫਿਕ ਕਹਿੰਦੇ ਲੱਗ ਚੁੱਕਿਆ ਤੇ ਰਾਹ ਹੋ ਚੁੱਕਿਆ ਬੰਦ, ਤੇ ਪਤਾ ਨਹੀਂ ਕੀ ਚੱਕਰ ਚੱਲਿਆ ਹੈਗਾ। ਤੇ ਆਪਣੀ ਬਾਟ ਰਹਿੰਦੀ ਹੈਗੀ ਆ ਜੀ ਇੱਥੋਂ ਸਵਾ ਚਾਰ ਘੰਟਿਆਂ ਦੀ ਬਾਟ ਪਈ ਆ ਆਪਣੀ ਹਜੇ। ਤੇ ਜੇ ਗੱਲ ਕਰੀਏ ਆਪਾਂ ਜੀ ਬੁੱਕ ਦੀ, ਤੇ ਬੁੱਕ ਆਪਣੇ ਕੋਲੇ ਪਈ ਹੈਗੀ ਆ ਕਹਿੰਦੇ ਭਾਈ ਕਿੰਨੇ ਟਾਈਮ ਦੀ, ਲਓ ਜੀ, ਸਾਢੇ ਪੰਜ ਘੰਟਿਆਂ ਦੀ ਬੁੱਕ ਪਈ ਆ। ਛੇਤੀ ਛੇਤੀ ਖੁੱਲ ਜੇ ਹਾਈਵੇ, ਫਿਰ ਨਾਲ ਦੀ ਨਾਲ ਆਪਾਂ ਚੱਲ ਵੜਨਾ। ਵੈਦਰ ਆਪਾਂ ਨੂੰ ਵੈਸੇ ਵਧੀਆ ਮਿਲਿਆ ਤੇ ਪਰ ਇੱਥੇ ਹੁਣ Snow ਪਈ ਹੈਗੀ ਆ ਤੇ ਇੱਥੇ ਨਾਲ ਦੀ ਨਾਲ ਨਾ ਰੋਡ ਗਿੱਲਾ ਹੈਗਾ ਤੇ ਟੈਂਪਰੇਚਰ ਮਾਈਨਸ ਵਿੱਚ ਕਰਕੇ ਥੋੜਾ ਡਰ ਲੱਗਦਾ। ਇੰਨਾ ਕੁ ਏਰੀਆ ਆਪਾਂ ਦੇਖ ਕੇ ਕੱਢ ਲੈਣਾ, ਮੁੜ ਕੇ ਤਾਂ ਚੱਲ ਗਾਹਾਂ ਜਾ ਕੇ ਜੇ ਸੁੱਕਾ ਹੋ ਗਿਆ ਰੇਡੀਓ ਤੇ ਆਪਾਂ ਨੂੰ ਆਵਾਜ਼ ਆ ਜਾਣੀ ਆ, ਫੇਰ ਤਾਂ ਆਪਾਂ ਖਿੱਚੀ ਚੱਲਾਂਗੇ। ਤੇ ਬਾਕੀ ਅੱਜ ਆਪਾਂ ਕੈਲਗਰੀ ਪਹੁੰਚ ਜਾਣਾ ਹੈਗਾ। ਰਾਤ ਨੂੰ ਆਪਾਂ ਘਰੇ ਜਾ ਕੇ ਰੋਟੀ ਪਾਣੀ ਚੱਕ ਲਿਆਵਾਂਗੇ ਤੜਕੇ ਤੜਕੇ ਫਿਰ ਆਪਾਂ ਸਿੱਧਾ ਚੱਲ ਪਾਂਗੇ ਵਾਪਸ ਆਪਣਾ ਵਿਨੀਪੈਗ ਵਾਲੇ ਪਾਸੇ ਨੂੰ। ਕੱਲ ਨੂੰ ਆਪਣਾ ਟ੍ਰੇਲਰ ਖਾਲੀ ਨਹੀਂ ਹੋਣਾ, ਟ੍ਰੇਲਰ ਆਪਣਾ ਹੋਊਗਾ ਜੀ ਮੈਨੂੰ ਲੱਗਦਾ ਪਰਸੋਂ ਤੱਕ ਖਾਲੀ ਹੋ ਜੇ ਤਾਂ ਵਧੀਆ ਹੀ ਆ, ਨਹੀਂ ਤਾਂ ਨਹੀਂ ਚੌਥੇ ਤੱਕ ਤਾਂ ਆਪਣਾ ਖਾਲੀ ਹੋ ਹੀ ਜਾਣਾ ਹੈ। ਤੇ ਬਾਕੀ ਦੇਖਦੇ ਆ ਕਦੋਂ ਕੁ ਤੱਕ ਇਹ ਖੋਲਦੇ ਹੈਗੇ। ਬਾਕੀ ਤੁਸੀਂ ਵੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਖੋਲ ਦੋ ਭਾਈ, ਛੇਤੀ ਛੇਤੀ ਖੋਲ ਦੋ, ਵੇਟ ਕਰੀ ਜਾਂਦੇ ਆ ਤੁਹਾਡੀ ਅਸੀਂ। ਦੇਖਦੇ ਆ ਕਿੰਨਾ ਕੁ ਟਾਈਮ ਖੋਲਦੇ ਆ। ਉਹਨਾਂ ਟਾਈਮ ਆਪਾਂ ਚਾਹ ਗਰਮ ਕਰ ਲਈ ਆ, ਚਾਹ ਪੀਂਦੇ ਆ ਉਹਨਾਂ ਟਾਈਮ। ਚਾਹ ਪੀਂਦੇ ਪੀਂਦੇ ਜੇ ਖੁੱਲ ਗਿਆ ਤੇ ਨਾਲ ਹੀ ਮਾਰਾਂਗੇ ਗੇਅਰ ਤੇ ਖਿੱਚਾਂਗੇ ਬਾਟ। ਤੇ ਮਗਰ ਵੀ ਆਪਣੇ ਫੌਜੀ ਆਉਂਦਾ ਪਿਆ, ਇਹ ਛੋਟਾ ਆਉਂਦਾ ਪਿਆ ਤੇ ਇੱਕ ਬਾਈ ਆਪਣਾ ਨਾਲ ਹੋਰ ਆ। ਮੈਨੂੰ ਲੱਗਦਾ ਖੁੱਲ ਗਿਆ ਲੱਗਦਾ, ਜਿੱਥੋਂ ਤੱਕ ਲੱਗਦਾ ਮੈਨੂੰ। ਨਹੀਂ, ਮੈਨੂੰ ਭੁਲੇਖਾ ਪੈ ਗਿਆ। ਕੈਲਗਰੀ ਕਹਿੰਦੇ Snow ਨਾ ਭਰੀ।
Turn right, then take the first right.
ਬਾਈ ਕਰਦਾ ਫਿਰਦਾ ਪਲਾਜ਼ੇ ਨੂੰ ਸਾਫ਼ ਤੇ ਰਾਤ ਨੂੰ ਅੱਜ ਹੁਣ ਇੱਥੇ ਟਰੱਕ ਟਰੁੱਕ ਹੈ ਨਹੀਂ ਤੇ ਬਾਈ ਨੇ ਸਾਰਾ ਕਹਿੰਦੇ ਪਲਾਜ਼ਾ ਬਾਈ ਕਰ ਜਾਣਾ ਰਾਤੋਂ ਰਾਤ ਸਾਫ਼। ਤੇ ਆਪਾਂ ਮਾਰ ਲਈਏ ਮਾੜਾ ਜਿਹਾ ਯੂ ਟਰਨ, ਇੱਥੋਂ ਫੜਨਾ ਸੀ ਸਮਾਨ ਰਣਵੀਰ ਸਿੰਘ ਤੋਂ ਬਾਈ ਕੈਲਗਰੀ ਵਾਲੇ ਤੋਂ। ਲੈ ਵੀ ਇੱਥੋਂ ਆਪਾਂ ਘੁਮਾ ਲਈਏ ਤੇ ਸਮਾਨ ਆਪਾਂ ਫੜ ਕੇ ਤੇ ਮੁੜ ਕੇ ਯਾਰਡ ਚ ਲਾਵਾਂਗੇ ਟਰੱਕ, ਫੇਰ ਚੱਲਾਂਗੇ ਘਰੇ ਰੋਟੀ ਪਾਣੀ ਚੱਕ ਕੇ। ਕੱਲ੍ਹ ਨੂੰ ਆਪਣੀ ਹੋਊਗੀ ਰਵਾਨਗੀ ਫਿਰ ਵਿਨੀਪੈਗ ਵਾਲੇ ਸ਼ਹਿਰ ਵਾਲੇ ਪਾਸੇ ਨੂੰ। ਤੇ ਇਹ ਬਾਈ ਕਰਦਾ ਫਿਰਦਾ ਕ੍ਰੇਨ ਦੇ ਨਾਲ, ਕ੍ਰੇਨ ਨਹੀਂ ਇਹਨੂੰ ਪਤਾ ਨਹੀਂ ਕੀ ਕਹੇ, ਬੋਬ ਕੈਟ, ਬੋਬ ਕੈਟ ਕਹਿੰਦੇ ਜੀ ਇਹਨੂੰ। ਤੇ ਇਹਦੇ ਨਾਲ ਕਰਦੇ ਫਿਰਦੇ ਕਹਿੰਦੇ ਵੀ Snow ਸਾਫ਼। ਤੇ ਆਪਾਂ ਸਮਾਨ ਫੜ ਲਈਏ ਬਾਈ ਤੋਂ। ਲਓ ਜੀ ਸੱਜਣੋ, ਟਰੱਕ ਆਪਣਾ ਹੋ ਚੁੱਕਾ ਜੀ ਪਾਰਕ ਤੇ ਰਾਤ ਦਾ ਟਾਈਮ ਹੋ ਚੁੱਕਿਆ ਜੀ, ਵੱਜ ਚੁੱਕਿਆ ਗਿਆਰਾਂ ਤੇ ਟੈਂਪਰੇਚਰ ਹੈਗਾ ਜੀ ਮਾਈਨਸ, ਕਹਿੰਦੇ ਵੈਸੇ ਪੰਜ ਦਿਖਾਉਂਦਾ ਪਰ ਮੋਬਾਈਲ ਦੇ ਹਿਸਾਬ ਨਾਲ ਚੱਲਦਾ ਪਿਆ ਜੀ ਮਾਈਨਸ ਦਸ ਡਿਗਰੀ। ਤੇ ਸਾਰਾ ਕੁਝ ਆਪਣਾ ਸਾਂਭਿਆ ਗਿਆ। ਚੱਲਦੇ ਹੁਣ ਆਪਾਂ ਘਰੇ, ਘਰੇ ਜਾ ਕੇ ਲਵਾਂਗੇ ਸ਼ਾਵਰ ਸ਼ੂਵਰ, ਰੋਟੀ ਖਾਵਾਂਗੇ, ਸਾਗ ਬਣਿਆ ਪਿਆ ਕਹਿੰਦੇ, ਮੂਲੀਆਂ ਕੱਟੀਆਂ ਪਈਆਂ ਤੇ ਨਹਾ ਧੋ ਕੇ ਮੁੜ ਕੇ ਆਪਾਂ ਸੌਂ ਜਾਣਾ ਸੀ। ਤੇ ਤੜਕੇ ਆਪਾਂ ਸਾਜਰੇ ਫੇਰ ਆਵਾਂਗੇ ਤੇ ਤੜਕੋਂ ਸਾਜਰੇ ਜੀ ਆਪਾਂ ਚੱਲਾਂਗੇ ਸਿੱਧਾ ਵਿਨੀਪੈਗ ਨੂੰ। ਤੇ ਉਦੋਂ ਤੱਕ ਬਾਈ ਜੀ ਆਪਾਂ ਟਰੱਕ ਕਰਤਾ ਇੱਥੇ ਪਾਰਕ। ਤੇ ਬਾਕੀ ਇਹ ਛੋਟਾ ਜਿਹਾ ਵਲੌਗ ਸੀ ਤੁਹਾਡੇ ਲਈ, ਜੇ ਵਧੀਆ ਲੱਗਿਆ ਤਾਂ ਜਰੂਰ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸ਼ੇਅਰ ਕਰਿਓ। ਤੇ ਇੱਕ ਹਾਈਪ ਵਾਲਾ ਬਟਨ ਜਿਹੜਾ ਹੁੰਦਾ, ਜਿਹੜਾ ਮੈਂ ਤੁਹਾਨੂੰ ਕਿਹਾ, ਉਹ ਜਰੂਰ ਬਾਈ ਜੀ ਨੱਪ ਕੇ ਜਾਇਓ। ਤੇ ਇੰਨੀ ਕੁ ਕਰੋ ਹੁਣ ਹਾਜ਼ਰੀ ਕਬੂਲ। ਮਿਲਾਂਗੇ ਆਪਾਂ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਤੇ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਬਿਓ ਰੱਬ ਰਾਖਾ।